ਬਠਿੰਡਾ ਦੇ ਵਿੱਚ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਵੱਲੋਂ ਦਿੱਤੇ ਵੱਡੇ ਆਦੇਸ਼ ਤੇ ਐਕਸ਼ਨ ਹੋ ਗਿਆ ਏ। ਧੋਖਾਧੜੀ ਦੀ ਸ਼ਿਕਾਇਤ ਤੇ ਤੁਰੰਤ ਐਕਸ਼ਨ ਲਿਆ ਗਿਆ। ਮਾਮਲੇ ਦੇ ਵਿੱਚ 4 ਲੋਕਾਂ ਖਿਲਾਫ ਕੇਸ ਦਰਜ ਕਰ ਲਿਆ ਗਿਆ। ਜ਼ਮੀਨ ਐਕਵਾਇਰ ਮਾਮਲੇ ਦੇ ਵਿੱਚ ਧੋਖਾਧੜੀ ਹੋਈ ਸੀ। ਪ੍ਰਤੀ ਏਕੜ 20 ਲੱਖ ਜ਼ਿਆਦਾ ਦਿਵਾਉਣ ਦੇ ਨਾਂ ਤੇ ਧੋਖਾਧੜੀ ਕਰਨ ਦੇ ਇਲਜ਼ਾਮ ਲੱਗੇ। ਦਰਅਸਲ ਕੱਲ ਇੱਕ ਬਠਿੰਡਾ ਦੇ ਵਿੱਚ ਸਮਾਗਮ ਸੀ, ਜਿੱਥੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਪਹੁੰਚੇ ਹੋਏ ਸੀ ਤੇ ਇੱਥੇ ਇੱਕ ਸ਼ਖਸ ਨੇ ਮੌਕੇ ਤੇ ਸੀਐਮ ਨੂੰ ਸ਼ਿਕਾਇਤ ਕੀਤੀ ਸੀ ਇਸੇ ਮਾਮਲੇ ਦੀ ਤੇ CM ਮਾਨ ਨੇ ਤੁਰੰਤ ਕਾਰਵਾਈ ਦੇ ਆਦੇਸ਼ ਦੇ ਦਿੱਤੇ ਤੇ ਪੁਲਿਸ ਨੇ 4 ਲੋਕਾਂ ਖਿਲਾਫ FIR ਦਰਜ ਕਰ ਲਈ ਹੈ। ਸ਼ਿਕਾਇਤਕਰਤਾ ਦੇ ਇਲਜ਼ਾਮ ਨੇ ਕਿ ਪ੍ਰਤੀ ਏਕੜ 20 ਲੱਖ ਜ਼ਿਆਦਾ ਦਿਵਾਉਣ ਦੀ ਗੱਲ ਕਹਿ ਕੇ ਮੰਗਿਆ ਗਿਆ ਸੀ ਪ੍ਰਤੀ ਏਕੜ 20,000 ਰੁਪਇਆ ਕਮਿਸ਼ਨ ਅਤੇ ਸ਼ਿਕਾਇਤਕਰਤਾ ਨੇ ਕਿਹਾ ਕਿ 2.25 ਏਕੜ ਦੇ ਕਮਿਸ਼ਨ ਵਜੋਂ 42,000 ਰੁਪਏ ਦਿੱਤੇ ਸਨ ਅਤੇ ਪੈਸੇ ਲੈਣ ਵਾਲੇ ਨੇ ਪ੍ਰਤੀ ਏਕੜ 20 ਲੱਖ ਜ਼ਿਆਦਾ ਨਹੀਂ ਦਵਾਏ।
ਸਭ ਤੋਂ ਵੱਡਾ ਪਿੰਡ ਆ ਮਹਿਰਾਜ ਜੀ ਪੰਜਾਬ ਦਾ। ਮੈਂ ਉਹ ਹਲਕੇ ਤੋਂ, ਰਾਮਪੁਰਾ ਹਲਕੇ ਤੋਂ ਆਉਂਗਾ, ਮਹਾਰਾਜ ਪਿੰਡ ਦਾ ਨੌਜਵਾਨ। ਤੇ ਜਦੋਂ ਆਪਣਾ ਆ ਭਾਰਤ ਦੀਆਂ ਰੋਡ ਲੰਘਿਆ ਜਿਹੜਾ ਹੁਣ ਲੰਘਿਆ ਜੀ ਵੱਡਾ, ਉੱਥੇ ਮੈਂ ਕਿਸਾਨ ਜਥੇਬੰਦੀਆਂ ਕੋਲੇ ਗਿਆ ਸੀ।
ਤਾਂ ਜਦੋਂ ਕੱਲ ਇੱਕ ਸਮਾਗਮ ਦੇ ਵਿੱਚ ਪਹੁੰਚੇ ਹੋਏ ਸੀ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ, ਤਾਂ ਇੱਕ ਸ਼ਖਸ ਦੇ ਵੱਲੋਂ ਮਾਈਕ ਤੇ ਖੜੇ ਹੋ ਕੇ ਸ਼ਿਕਾਇਤ ਕੀਤੀ ਗਈ CM ਮਾਨ ਨੂੰ ਤੇ CM ਮਾਨ ਨੇ ਤੁਰੰਤ ਆਦੇਸ਼ ਦਿੱਤਾ ਤੇ ਹੁਣ 4 ਲੋਕਾਂ ਖਿਲਾਫ FIR ਦਰਜ ਕੀਤੀ ਗਈ ਹੈ।
ਮੈਂ ਕਿਹਾ ਇੱਕ ਆਪਣੇ ਪਿੰਡ ਦੇ ਬੰਦੇ ਨੇ ਲੋਕਾਂ ਤੋਂ ਪੈਸਾ ਇਕੱਠਾ ਕੀਤਾ, 20 20 30 30 ਹਜ਼ਾਰ ਰੁਪਏ ਕਿੱਲਾ ਝੂਠ ਮੰਨ ਤੇ ਆਪਾਂ ਹੁਣ ਧਰਨਾ ਲਾਉਣਾ। ਮੈਂ ਆਖਿਆ ਆਪਾਂ ਜਥੇਬੰਦੀਆਂ ਮੈਂ ਕੀ ਧਰਨੇ ਲਾਉਣੇ ਆ, ਆਪਾਂ ਇਕੱਠੇ ਹੁੰਦੇ ਆ। ਤੇ ਮੈਂ ਕਿਹਾ ਉਹ ਬੰਦੇ ਨੇ ਲੋਕਾਂ ਤੋਂ ਪੈਸੇ ਇਕੱਠੇ ਕੀਤੇ, ਸਾਡੇ ਪਿੰਡ ਦੇ ਪ੍ਰਧਾਨ ਨੇ ਸੀ ਮਹਾਰਾਜ ਤੋਂ, ਉਹ ਕਹਿੰਦਾ ਕਿ ਯਾਰ ਰੋਡ ਲੰਘਿਆ, ਇਹ ਆਪਾਂ ਨੂੰ 50 ਤੋਂ 52 ਹਜ਼ਾਰ ਰੁਪਏ ਕਿੱਲੇ ਦੇ ਪੈਸੇ ਪੈਣਗੇ, ਆਪਾਂ ਕਿੱਲੇ ਹਿਸਾਬ ਨਾਲ 20,000 ਰੁਪਏ ਪੈਸਾ ਇਕੱਠਾ ਕਰਨਾ।
ਦਰਅਸਲ ਮਾਮਲਾ ਕੀ ਹੈ? ਮਾਮਲਾ ਇਹ ਹੈ ਕਿ ਜੋ ਜ਼ਮੀਨ ਐਕਵਾਇਰ ਹੁੰਦੀ ਹੈ ਉਸ ਦੇ ਬਦਲੇ ਇੱਕ ਸ਼ਖਸ ਹੈ ਜਿਹੜਾ ਕਹਿੰਦਾ ਸੀ ਕਿ ਮੈਂ ਤੁਹਾਨੂੰ 20 ਲੱਖ ਰੁਪਏ ਪ੍ਰਤੀ ਏਕੜ ਜ਼ਿਆਦਾ ਦਵਾਉਂਗਾ ਤੇ ਤੁਸੀਂ ਮੈਨੂੰ 20-20 ਹਜ਼ਾਰ ਰੁਪਏ ਪ੍ਰਤੀ ਏਕੜ ਰਿਸ਼ਵਤ ਦਿਓ ਤੇ ਹੁਣ ਇਸ ਮਾਮਲੇ ਦੇ ਵਿੱਚ ਕਾਰਵਾਈ ਹੋ ਰਹੀ।
ਤੇ ਉਹ ਮੇਰੀ ਜਥੇਬੰਦੀ ਨੇ ਸਾਡੀ ਗੱਲ ਨਹੀਂ ਮੰਨੀ। ਉਹ ਬੰਦਾ ਉੱਥੇ ਹੀ ਫਿਰਦਾ ਪਿੰਡ, ਉਹਦੇ ਕੋਲ 50 ਕਿੱਲੇ ਜ਼ਮੀਨ ਆ ਜੀ ਜੱਦੀ, ਬੰਦੇ ਕੋਲ 50 ਕਿੱਲੇ ਜ਼ਮੀਨ ਆ ਜੱਦੀ। ਉਹ ਬੰਦੇ ਨੇ ਇਕੱਠੇ ਕਰੇ ਰੁਪਏ, ਘੱਟੋ ਘੱਟ 3 ਤੋਂ 4 ਕਰੋੜ ਰੁਪਏ ਬਣਦਾ ਸਾਡੇ ਪਿੰਡਾਂ ਦਾ। ਸਾਨੂੰ ਉਹ ਪਤਾ ਨਹੀਂ, ਉਹ ਮੈਂ ਪੈਸੇ ਨਹੀਂ ਦਿੱਤੇ ਜੀ ਉਹ। ਮੈਂ ਕਿਉਂ ਦਿੱਤਾ? ਮੈਂ ਕਿਹਾ ਸੈਂਟਰ ਨੇ ਪੈਸੇ ਪਾਉਣੇ ਲੋਕਾਂ ਦੇ ਬਾਣਾਂ ਦੇ, ਤੁਸੀਂ ਪੈਸੇ ਕਾਹਦੇ ਦਵਾਓਗੇ? ਜਦੋਂ ਮੈਂ ਪੈਸੇ ਦਿੱਤੇ ਜੀ, ਮੇਰਾ 2.5 ਕਿੱਲੇ 2.25 ਕਿੱਲੇ ਬਾਹਣਾ ਇਸ ਰੋਡ ਦੇ ਵਿੱਚ, ਮੈਂ 20,000 ਰੁਪਏ ਕਿੱਲਾ ਦਿੱਤਾ ਨਹੀਂ। ਮੈਂ ਕਿਹਾ ਸੈਂਟਰ ਨੇ ਪੈਸੇ ਪਾਉਣੇ, ਤੁਸੀਂ ਪੈਸੇ ਭਰਾਉਣ ਵਾਲੇ ਕੌਣ ਹੋ? ਲੋਕਾਂ ਨੇ ਪੈਸੇ ਦੇ ਦਿੱਤੇ, ਉਹਨਾਂ ਨੇ ਇਕੱਠੇ ਕਰਕੇ ਸਾਨੂੰ ਨਹੀਂ ਪਤਾ ਲੱਗਿਆ ਵੀ ਇੰਨਾ ਰੁਪਈਆ ਉਹ ਬੰਦਿਆਂ ਨੇ ਕਿੱਥੇ ਕਿਹੜੇ ਅਫਸਰ ਨੂੰ ਦਿੱਤਾ, ਕਿਹਨੂੰ ਨਹੀਂ ਦਿੱਤਾ, ਸਾਨੂੰ ਨਹੀਂ ਪਤਾ। ਉਹ ਗੱਲ ਦੀ ਵੀ ਵੱਡੀ, ਬਹੁਤ ਵੱਡਾ ਇਹ ਸਾਡੇ ਲੋਕਾਂ ਨਾਲ ਜੇਬਾਂ ਚੋਂ ਰੁਪਈਆ ਨਿਕਲਿਆ, ਬਹੁਤ ਵੱਡੀ ਗੱਲ ਆ। ਅਕਾਲੀ ਦਲ ਦਾ ਬੰਦਾ ਜੀ, ਅਕਾਲੀ ਦਲ ਦਾ। ਇੱਕ ਸਾਲ ਮੇਰੇ ਪਿੰਡ ਦੀ 2006 ਤੋਂ ਲੈ ਕੇ ਬਹੁਤ ਵੱਡੀ ਪ੍ਰੋਬਲਮ ਆ ਗਈ, ਬਹੁਤ ਪੁਰਾਣੀ।
ਬੰਦਾ ਪੈਸੇ ਇਕੱਠੇ ਕਰਦਾ ਹੈ, ਆਪਣੇ NHI ਦੇ ਨਾਲ ਜਿਹੜਾ ਪ੍ਰੋਜੈਕਟ ਹੈ, ਪੈਸੇ ਮੰਗ ਮੰਗ ਕੇ 50-50 ਹਜ਼ਾਰ ਪੈਸੇ ਸੈਂਟਰ 'ਚ ਦੇਣੇ।
ਉਹਨੇ 20-20 ਹਜ਼ਾਰ ਰੁਪਏ ਇਕੱਠੇ ਕੀਤਾ ਜੀ।
ਕੌਣ ਬੰਦਾ ਨਾ ਹੋਇਆ?
ਉਹਦਾ ਨਾ ਕੁਲਵਿੰਦਰ ਜੀ ਕਪੂਰੇ, ਅਕਾਲੀ ਦਲ ਦਾ ਬੰਦਾ, ਬਹੁਤ 50 ਕਿੱਲੇ ਜੱਦੀ ਜ਼ਮੀਨ ਆ ਉਹ ਬੰਦੇ ਕੋਲ।
ਇੱਧਰ ਆ ਜਾ, ਹੁਣ ਤੂੰ ਫੰਕਸ਼ਨ ਛੱਡ ਦੇ।
ਤੇ ਸਰ ਤੁਹਾਡੀ ਮੈਂ
ਆ ਮਾਈਕ ਦੇ ਜਾ, ਮਾਈਕ ਦੇ ਜਾ। ਐਸਐਸਪੀ ਸਾਹਿਬ, ਕੌਣ ਬੰਦਾ ਪੈਸੇ ਇਕੱਠੇ ਕਰ ਗਿਆ ਇਹਨਾਂ ਦੇ ਧਰਨਾ ਦੇਣ ਦੇ ਨਾਂ ਤੇ? ਲੈ ਹੋ ਗਿਆ ਕੰਮ। ਮੈਂ ਤੁਹਾਨੂੰ ਕਹੀ ਤਾਂ ਜਾਨਾ, ਦੱਸ ਦਿਆ ਕਰੋ ਥੋੜਾ ਜਿਹਾ। ਮੈਂ ਸਾਰਿਆਂ ਨੂੰ ਜਾਣਦਾ, ਇਹਨਾਂ ਨੂੰ ਧਰਨਾ ਦੇਣ ਦੇ ਪੈਸੇ ਲੈਂਦੇ ਯਾਰ, ਹੱਦ ਹੈ ਯਾਰ। ਅੱਜ ਦੇਖੋ ਤੁਸੀਂ ਸ਼ਾਮ ਨੂੰ ਮੇਰੇ।
ਤਾਂ ਮੁੱਖ ਮੰਤਰੀ ਪੰਜਾਬ ਦੇ ਵੱਲੋਂ ਆਦੇਸ਼ ਦਿੱਤਾ ਗਿਆ, ਜਿਸ ਤੋਂ ਬਾਅਦ FIR ਹੋਈ ਹੈ। ਸੂਰਜ ਭਾਨ ਮੇਰੇ ਸਹਿਯੋਗੀ ਲਾਈਵ ਜੁੜੇ ਨੇ। ਸੂਰਜ, ਜਿਸ ਢੰਗ ਦੇ ਨਾਲ ਇਹ ਸਮਾਗਮ ਚੱਲ ਰਿਹਾ ਸੀ, ਇੱਕ ਸ਼ਖਸ ਖੜਾ ਹੁੰਦਾ ਹੈ ਤੇ ਉਹ ਸ਼ਿਕਾਇਤ ਕਰਦਾ, ਉਸ ਤੋਂ ਬਾਅਦ ਇਹ ਕਾਰਵਾਈ ਹੋਈ ਹੈ। ਕੀ ਕੁਝ ਜਾਣਕਾਰੀ ਮਿਲ ਰਹੀ ਹੈ, ਕਿੰਨੇ ਲੋਕਾਂ ਤੋਂ ਜਿਹੜਾ ਸ਼ਖਸ ਹੈ ਕਹਿ ਰਿਹਾ ਸੀ ਕਿ ਮੈਂ ਪ੍ਰਤੀ ਏਕੜ 20 ਲੱਖ ਰੁਪਇਆ ਜ਼ਿਆਦਾ ਦਵਾ ਦੂੰਗਾ ਮੁਆਵਜ਼ੇ ਦਾ ਤੇ ਤੁਸੀਂ ਮੈਨੂੰ 20-20 ਹਜ਼ਾਰ ਰੁਪਇਆ ਪ੍ਰਤੀ ਏਕੜ ਦੇ ਦਿਓ, ਕੀ ਕੁਝ ਪਤਾ ਲੱਗ ਸਕਿਆ? ਤੇ ਜਿਹਨੇ ਸ਼ਿਕਾਇਤ ਕੀਤੀ ਹੈ ਉਸ ਦੇ ਨਾਲ ਜਿਹੜੇ ਹੋਰ ਲੋਕ ਵੀ ਇਨਵੋਲਵ ਹੋਣਗੇ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਨਾਲ ਅਜਿਹੀ ਠੱਗੀ ਹੋਈ ਹੈ।
ਬਿਲਕੁਲ ਕੋਈ ਦੋ ਰਾਏ ਨਹੀਂ ਹੈ। ਕੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਬਠਿੰਡਾ ਪਹੁੰਚੇ ਸੀ ਤੇ ਲੋਕਾਂ ਦੇ ਨਾਲ ਜਦੋਂ ਗੱਲਬਾਤ ਕਰ ਰਹੇ ਸੀ ਤੇ ਉਦੋਂ ਇੱਕ ਸ਼ਖਸ ਉੱਠਦਾ ਹੈ ਤੇ ਉੱਠ ਕੇ ਕਹਿੰਦਾ ਹੈ ਕਿ ਇੱਥੇ ਹਾਲਾਤ ਇਹ ਨੇ ਕਿ ਸਾਡੇ ਤੋਂ ਪੈਸੇ ਲਏ ਗਏ ਆ। ਭਾਰਤਮਾਲਾ ਪ੍ਰੋਜੈਕਟ ਜਿਹੜਾ ਚੱਲਦਾ ਸੀ, ਉਸ ਦੇ ਵਿੱਚ ਉਹਦੀ 1.5 1.75 ਏਕੜ ਜ਼ਮੀਨ ਆਈ ਸੀ ਔਰ ਉਹਨਾਂ ਬੰਦਿਆਂ ਨੇ ਇਹ ਕਿਹਾ ਗਿਆ ਕਿ ਮੇਰੀ ਉੱਪਰ ਸੈਟਿੰਗ ਹੈ, ਮੈਂ ਤੁਹਾਨੂੰ 20 ਲੱਖ ਰੁਪਏ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਪੈਸੇ ਜ਼ਿਆਦੇ ਦਵਾ ਦੂੰਗਾ, ਪਰ ਤੈਨੂੰ 20,000 ਰੁਪਇਆ ਏਕੜ ਦੇ ਹਿਸਾਬ ਨਾਲ ਮੈਨੂੰ ਦੇਣਾ ਪਊਗਾ। ਉਸੇ ਚੀਜ਼ ਤੇ ਉਹ ਬੰਦਾ ਰਾਜੀ ਹੋ ਜਾਂਦਾ ਤੇ 42,000 ਰੁਪਏ ਦੇ ਕਰੀਬ ਰਕਮ ਹੈ ਜਿਹੜੀ ਉਸ ਦਲਾਲ ਨੂੰ ਦੇ ਦਿੱਤੀ ਜਾਂਦੀ ਹੈ। ਹਾਲਾਂਕਿ ਉਹ ਦਲਾਲ ਕੱਲਾ ਇਸ ਚੀਜ਼ ਦੇ ਪੈਸੇ ਨਹੀਂ ਲੈਂਦਾ ਸੀ, ਉਸ ਦੇ ਨਾਲ 3 ਤੋਂ 4 ਹੋਰ ਲੋਕ ਜਿਹੜੇ ਸ਼ਾਮਲ ਸੀ। ਫਿਲਹਾਲ ਨਾਲ ਦੀ ਨਾਲ ਕਾਰਵਾਈ ਹੈ ਜਿਹੜੀ ਵੱਡੀ ਕਾਰਵਾਈ ਹੈ ਬਠਿੰਡਾ ਪੁਲਿਸ ਦੇ ਐਸਐਸਪੀ ਨੇ ਕੀਤੀ ਹੈ, ਕਿਉਂਕਿ ਜਦੋਂ ਆਦੇਸ਼ ਪੰਜਾਬ ਦੇ ਮੁੱਖ ਮੰਤਰੀ ਦੇ ਹੋਣ ਤੇ ਜ਼ਾਹਿਰ ਤੌਰ ਤੇ ਪੁਲਿਸ ਨੂੰ ਐਕਸ਼ਨ ਦੇ ਵਿੱਚ ਆਉਣਾ ਹੋਏਗਾ। ਹਾਲਾਂਕਿ ਪੁਲਿਸ ਨੇ ਬੇਸ਼ੱਕ ਦੇਰੀ ਤੋਂ ਬਾਅਦ ਕਾਰਵਾਈ ਕੀਤੀ ਹੈ। ਪੁਲਿਸ ਨੂੰ ਜਦੋਂ ਸ਼ਿਕਾਇਤ ਮਿਲੀ ਹੈ, ਨਾਲ ਦੀ ਨਾਲ ਪੁਲਿਸ ਨੇ FIR ਦਰਜ ਕਰ ਦਿੱਤੀ ਹੈ। 4 ਲੋਕਾਂ ਦੇ ਖਿਲਾਫ 22 ਨੇ ਮਾਮਲਾ ਦਰਜ ਕੀਤਾ। ਤੁਸੀਂ ਸਵਾਲ ਕੀਤਾ ਸੀ ਕਿ ਹੋਰ ਕਿਹੜੇ ਲੋਕ, ਹੋਰ ਲੋਕ ਵੀ ਅੱਗੇ ਸ਼ਾਮਲ ਹੋ ਸਕਦੇ ਨੇ। ਪੁਲਿਸ ਇਸੇ ਚੀਜ਼ ਦੇ ਲਿੰਕ ਹੈ ਜਿਹੜੇ ਅੱਗੇ ਟਰੇਸ ਕਰਨ ਦੇ ਵਿੱਚ ਲੱਗੀ ਹੋਈ ਹੈ ਕਿ ਸਿਰਫ ਇਹ 4 ਲੋਕ ਸੀ ਜਾਂ ਕਿੰਨੇ ਹੋਰ ਕਿਸਾਨਾਂ ਤੋਂ ਇਸ ਤਰ੍ਹਾਂ ਪੈਸਿਆਂ ਦੀ ਉਗਰਾਹੀ ਕੀਤੀ ਗਈ ਹੈ, ਕਿਉਂਕਿ ਭਾਰਤਮਾਲਾ ਪ੍ਰੋਜੈਕਟ ਹੈ, ਬਹੁਤ ਵੱਡਾ ਪ੍ਰੋਜੈਕਟ ਹੈ, ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਜ਼ਮੀਨ ਐਕਵਾਇਰ ਕੀਤੀ ਗਈ ਹੈ ਤੇ ਕਿਹੜੇ-ਕਿਹੜੇ ਕਿਸਾਨ ਇਸ ਤਰ੍ਹਾਂ ਦੇ ਗਰੋਹ ਦੇ ਕਿਤੇ ਨਾ ਕਿਤੇ ਝਾਂਸੇ ਜਾ ਕੇ ਪੈਸੇ ਦਿੱਤੇ ਹੋਣਗੇ। ਫਿਲਹਾਲ ਜਾਂਚ ਹੈ ਜਿਹੜੀ ਬਠਿੰਡਾ ਪੁਲਿਸ ਕਰ ਰਹੀ ਹੈ, ਪਰ ਦੂਸਰੇ ਪਾਸੇ ਵੱਡੀ ਕਾਰਵਾਈ ਹੈ ਜਿਹੜੀ ਉਹ ਬਠਿੰਡਾ ਪੁਲਿਸ ਨੇ ਕੀਤੀ ਹੈ। 4 ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਜੀ।
ਸੂਰਜ, ਜਿਸ ਢੰਗ ਦੇ ਨਾਲ CM ਮਾਨ ਦੇ ਵੱਲੋਂ ਇਸ ਦੌਰਾਨ ਕਿਸਾਨ ਯੂਨੀਅਨ ਦੇ ਆਗੂਆਂ ਤੇ ਵੀ ਨਿਸ਼ਾਨਾ ਸਾਧਿਆ ਗਿਆ, ਉਹਨਾਂ ਕਿਹਾ ਕਿ ਇਹ ਤਾਂ ਧਰਨਿਆਂ ਦੇ ਵੀ ਪੈਸੇ ਲੈਂਦੇ ਨੇ ਤੇ ਆਪਣੀਆਂ ਦੁਕਾਨਾਂ ਚਲਾਉਂਦੇ ਨੇ, ਤਾਂ ਕਿਤੇ ਨਾ ਕਿਤੇ ਕਿਸਾਨ ਆਗੂਆਂ ਨੂੰ ਵੀ ਕਟਹਿਰੇ ਦੇ ਵਿੱਚ ਖੜਾ ਕਰ ਰਹੇ ਨੇ CM ਮਾਨ। ਤੇ ਜਿਹੜੇ ਸ਼ਖਸ ਦੇ ਖਿਲਾਫ ਸ਼ਿਕਾਇਤ ਹੋਈ ਹੈ, ਕਿਉਂਕਿ ਬਹੁਤ ਵਾਰ ਅਜਿਹਾ ਹੁੰਦਾ ਹੈ ਕਿ ਜਦੋਂ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਜ਼ਮੀਨ ਐਕਵਾਇਰ ਹੋ ਰਹੀ ਸੀ ਤਾਂ ਕਿਸਾਨ ਜਥੇਬੰਦੀਆਂ ਉਸ ਦਾ ਵਿਰੋਧ ਕਰਦੀਆਂ ਨੇ। ਕੀ ਅਜਿਹੇ ਦੇ ਵਿੱਚ ਜਿਹੜੇ ਲੋਕ ਜ਼ਿਆਦਾ ਮੁਆਵਜ਼ਾ ਦਿਵਾਉਣ ਦੀ ਗੱਲ ਕਰ ਰਹੇ ਨੇ, ਉਸ ਦੇ ਵਿੱਚ ਕੁਝ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਸ਼ਮੂਲੀਅਤ ਹੈ ਉਹਨਾਂ ਦੀ, ਇਸ ਤਰ੍ਹਾਂ ਦੀ ਗੱਲ ਵੀ ਸਾਹਮਣੇ ਆ ਰਹੀ ਹੈ?
ਦੇਖੋ, ਫਿਲਹਾਲ ਸ਼ੁਰੂਆਤੀ ਜਾਂਚ ਹੈ। ਸ਼ੁਰੂਆਤੀ ਜਾਂਚ ਦੇ ਵਿੱਚ 4 ਲੋਕ ਸਾਹਮਣੇ ਆਏ ਨੇ ਜਿਨ੍ਹਾਂ ਤੇ ਮਾਮਲਾ ਦਰਜ ਕੀਤਾ ਹੈ, ਗ੍ਰਿਫਤਾਰੀ ਉਹਨਾਂ ਦੀ ਹੋਏਗੀ, ਸ਼ਾਇਦ ਉਸ ਦਾ ਇੱਕ ਅੱਧੇ ਨੂੰ ਗ੍ਰਿਫਤਾਰ ਵੀ ਕਰ ਲਿਆ ਹੋਵੇ। ਤੁਸੀਂ ਕਿਸਾਨਾਂ ਨਾਲ ਗੱਲ ਕੀਤੀ ਹੈ, ਕਿਉਂਕਿ ਪਿੰਡਾਂ ਦੇ ਵਿੱਚ ਜ਼ਿਆਦਾਤਰ ਜ਼ਿਮੀਂਦਾਰਾ ਕਰਨ ਵਾਲੇ ਜਿਹੜੇ ਕਿਸਾਨ ਨੇ ਉਹ ਸਿੱਧੇ ਜਾਂ ਸਿੱਧੇ ਤੌਰ ਤੇ ਕਿਸਾਨ ਜਥੇਬੰਦੀਆਂ ਦੇ ਨਾਲ ਜੁੜੇ ਹੋਏ ਨੇ, ਪਰ ਕਿਸਾਨ ਜਥੇਬੰਦੀਆਂ ਤੇ ਸੀਐਮ ਦਾ ਕਿਤੇ ਨਾ ਕਿਤੇ ਜਾ ਕੇ ਜਿਸ ਤਰ੍ਹਾਂ ਦੇ ਜਿਹੜੇ ਬਿਆਨ ਸਾਹਮਣੇ ਆ ਰਹੇ ਸੀ, ਉਹ ਬਿਆਨ ਸਿਰਫ ਯੂਨੀਅਨ ਨੂੰ ਲੈ ਕੇ ਸਾਹਮਣੇ ਨਹੀਂ ਆਏ, ਉਹਨਾਂ ਲੋਕਾਂ ਨੂੰ ਲੈ ਕੇ ਸਾਹਮਣੇ ਆਏ ਜਿਹੜੇ ਜਥੇਬੰਦੀਆਂ ਦੇ ਨਾਂ ਤੇ ਜਥੇਬੰਦੀਆਂ ਨੂੰ ਬਦਨਾਮ ਕਰਦੇ ਨੇ, ਪੈਸੇ ਲੈਂਦੇ ਨੇ, ਐਗੀਟੇਸ਼ਨ ਕਰਦੇ ਨੇ। ਔਰ ਇਸੇ ਸੰਦਰਭ ਦੇ ਵਿੱਚ ਮੁੱਖ ਮੰਤਰੀ ਨੇ ਕੱਲ੍ਹ ਇਹ ਕਿਹਾ ਗਿਆ ਸੀ ਕਿ ਇਸ ਤਰ੍ਹਾਂ ਦੇ ਲੋਕਾਂ ਨੂੰ ਬਖਸ਼ਿਆ ਨਹੀਂ ਜਾਏਗਾ। ਪੁਲਿਸ ਜਾਂਚ ਕਰ ਰਹੀ ਹੈ ਕਿ ਆਖਰ।
ਠੀਕ ਹੈ, ਬਹੁਤ ਸ਼ੁਕਰੀਆ ਸੂਰਜਭਾਨ, ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਤਾਂ ਬਠਿੰਡਾ ਦੇ ਵਿੱਚ 4 ਲੋਕਾਂ ਖਿਲਾਫ FIR ਦਰਜ ਕਰ ਲਈ ਗਈ ਹੈ। ਸ਼ਿਕਾਇਤ ਆਈ ਸੀ ਤੇ CM ਮਾਨ ਦੇ ਵੱਲੋਂ ਤੁਰੰਤ ਐਕਸ਼ਨ ਲਿਆ।